ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਲੋਕ ਸਭਾ ਚੋਣਾਂ ਦੌਰਾਨ ਪਿਓ ਪੁੱਤ ਨੂੰ ਪੋਲਿੰਗ ਬੂਥ ਤੇ ਬੈਠਣਾ ਪਿਆ ਮਹਿੰਗਾ। ਇਸ ਦੇ ਨਾਲ ਹੀ ਅੰਮ੍ਰਿਤਸਰ ਦੀ ਖਬਰ ਸਾਹਮਣੇ ਆ ਰਹੀ। ਲੋਕ ਸਭਾ ਚੋਣਾਂ ਦੌਰਾਨ ਪਿਓ ਪੁੱਤ ਨੂੰ ਭਾਜਪਾ ਪਾਰਟੀ ਦੇ ਬੂਥ ਲਾਈਨ ਤੇ ਬੈਠਣਾ ਮਹਿੰਗਾ ਪੈ ਗਿਆ ਅਤੇ ਉਹਨਾਂ ਦੋਹਾਂ ਦੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੁੱਟਮਾਰ ਕਰਨ ਦੇ ਦੋਸ਼ ਲਗਾਏ ਗਏ ਹਨ। ਅਜੀਤ ਉਪ ਦਫ਼ਤਰ ਪੁੱਜੇ ਪੀੜਤ ਨੌਜਵਾਨ ਸਾਹਿਲ ਸਿੰਘ ਵਾਸੀ ਮਾਲਾਂਵਾਲੀ ਨਜ਼ਦੀਕ ਗੁਮਟਾਲਾ ਨੇ ਦੱਸਿਆ ਕਿ ਵੋਟਾਂ ਵਾਲੇ ਦਿਨ ਅਸੀਂ ਦੋਹਾਂ ਪਿਓ ਪੁੱਤ ਨੇ ਭਾਜਪਾ ਦੀ ਪੋਲਿੰਗ ਬੂਥ ਤੇ ਡਿਊਟੀ ਕੀਤੀ ਸੀ। ਉਹਨਾਂ ਦੋਸ਼ ਲਗਾਇਆ ਕਿ ਆਪ ਦੇ ਛੱਡ ਵਿਰੋਧ ਪਾਰਟੀ ਭਾਜਪਾ ਦੀ ਹਿਮਾਇਤ ਕਰਨ ਦੀ ਰੰਜਿਸ਼ ਵਜੋਂ ਆਪਣਾ ਵਰਕਰ ਸੁਖਦੀਪ ਸਿੰਘ ਅਤੇ ਗਰੀਜ ਸਿੰਘ ਵੱਲੋਂ ਚੋਣਾਂ ਨੂੰ ਅਗਲੇ ਦਿਨ ਘਰ ਦੇ ਨੇੜੇ ਉਸ ਤੇ ਹਮਲਾ ਕਰਕੇ ਬਾਂਹ ਤੋੜ ਕੇ ਦਿੱਤਾ ਗਿਆ। ਇੰਨਾ ਨਹੀਂ, ਤੱਕ ਦੋਹਾਂ ਦੇ ਸਾਥੀ ਦਲਬੀਰ ਸਿੰਘ ਨੇ ਇੱਟ ਮਾਰ ਕੇ ਉਹਨਾਂ ਦਾ ਸਿਰ ਵੀ ਪਾੜ ਦਿੱਤਾ ਗਿਆ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।